ਹਾਂਜੀ, ਵਾਹਿਗੁਰੂ ਜੀ, ਅੱਜ ਆਪਾਂ ਗੁਰਦੁਆਰਾ ਰਾਜਧਾਨੀ ਬੁੰਗਾ ਨਿਹੰਗ ਸਿੰਘ ਸਿੰਘਾਂ ਦੇ ਆਪਣਾ ਗੁਰਦੁਆਰਾ ਸਾਹਿਬ ਆਏ ਸੀਗੇ ਅਤੇ ਇੱਥੇ ਆਪਾਂ ਵੇਖਿਆ ਵੀ ਆਪਾਂ ਅੱਜ ਲੈਂਟਰ ਦਾ ਕੰਮ ਚੱਲਦਾ ਸੀਗਾ ਅਤੇ ਲੈਂਟਰ 'ਤੇ ਵੀਡੀਓ ਬਣਾਈ ਆ। ਆਹ ਤੁਹਾਨੂੰ ਪਹਿਲਾਂ ਦਿਖਾਇਆ ਸਾਹਮਣੇ ਭਾਂਡੇ ਧੋਂਦੇ। ਹੁਣ ਆਪਾਂ ਲੰਗਰ ਹਾਲ ਦੇ ਵਿੱਚ ਚਲੇ ਗਏ ਅਤੇ ਆ ਆਪਣੇ ਸੰਗਤਾਂ ਲੰਗਰ ਛਕ ਰਹੀਆਂ, ਜਿਹੜੀਆਂ ਲੈਂਟਰ ਦੇ ਉੱਤੇ ਆਈਆਂ ਸੀ ਅਤੇ ਉਹ ਸੰਗਤਾਂ ਲੰਗਰ ਛਕ ਰਹੀਆਂ ਅਤੇ ਹੁਣ ਲੰਗਰ ਪ੍ਰਸ਼ਾਦਾ ਛਕਿਆ। ਉਸ ਤੋਂ ਪਹਿਲਾਂ ਆ ਭੈਣਾਂ ਨੇ ਸਾਰੀਆਂ ਨੇ ਜਿੱਥੇ ਪ੍ਰਸ਼ਾਦਾ ਪਾਣੀ ਤਿਆਰ ਕੀਤਾ, ਉੱਥੇ ਆ ਮੇਰੇ ਚਾਚਾ ਜੀ ਹੈ, ਇਹ ਲੈ ਕੇ ਚੱਲੇ ਮੈਨੂੰ ਲੰਗਰ ਹਾਲ ਦੇ ਵਿੱਚ। ਅਤੇ ਹੁਣ ਆਪਣਾ ਆਹ ਲੰਗਰ ਹਾਲ ਦੇ ਵਿੱਚ ਅਸੀਂ ਦਿਖਾਉਣੇ ਤੁਹਾਨੂੰ ਜਿਨ੍ਹਾਂ ਭੈਣਾਂ ਨੇ, ਬੀਬੀਆਂ ਨੇ ਲੰਗਰ ਤਿਆਰ ਕੀਤਾ। ਅਤੇ ਆ ਇਹਨਾਂ ਨੇ ਲੰਗਰ ਤਿਆਰ ਕੀਤਾ ਸਾਰੀਆਂ ਨੇ, ਕੁਛ ਪਾਸੇ ਆਸੇ ਹੋ ਗਈਆਂ ਅਤੇ ਕਾਫੀ ਹੈ ਸਾਡੇ ਇੱਧਰੋਂ ਗਲੀ ਦੇ ਵਿੱਚੋਂ ਕਾਫੀ ਹੈ ਬੁੜੀਆਂ ਜਿਨ੍ਹਾਂ ਨੇ ਲੰਗਰ ਤਿਆਰ ਕੀਤਾ। ਅਤੇ ਆਹ ਸਾਹਮਣੇ ਬੈਠੀਆਂ, ਇਹਨਾਂ ਨੇ ਲੰਗਰ ਤਿਆਰ ਕੀਤਾ। ਅਤੇ ਆਹ ਦੂਸਰੇ ਪਾਸੇ ਵੀ ਦਿਖਾਉਣੇ ਆ ਤੁਹਾਨੂੰ, ਇੱਧਰ ਵੀ ਬੈਠੀਆਂ ਪੰਜ ਸੱਤ, ਅਤੇ ਇਹਨਾਂ ਨੇ ਵੀ ਲੰਗਰ ਤਿਆਰ ਕੀਤਾ ਸਾਰੀ ਸੰਗਤ ਵਾਸਤੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਣਾ ਸੰਤ ਬਾਬਾ ਸਰਜੀਤ ਸਿੰਘ ਜੀ ਜਿਹੜੇ ਆ ਮੁੱਖ ਸੇਵਾਦਾਰ, ਉਹਨਾਂ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਸੇਵਾ ਕਰਨ ਵਾਲਿਆਂ ਦਾ। ਅਤੇ ਹੁਣ ਆਹ ਸਾਹਮਣੇ ਤੁਹਾਨੂੰ ਪਤਾ ਹੀ ਆ, ਆਪਣਾ ਬਹੁਤ ਵਧੀਆ ਹਲਵਾਈ ਆ ਜਿਹੜਾ ਬਾਬਾ ਜੀ ਚੁਣਦੇ ਆ। ਅਤੇ ਇਹਨਾਂ ਨੇ ਆ ਵੇਖੋ ਜਲੇਬੀਆਂ ਦਾ ਢੇਰ ਲਾਤਾ ਵੀ ਜਿੰਨੀਆਂ ਮਰਜ਼ੀ ਖਾਓ, ਕੋਈ ਰੁਕਾਵਟ ਨਹੀਂ। ਅਤੇ ਉਸ ਤੋਂ ਬਾਅਦ ਆ ਜਲੇਬੀਆਂ ਕੱਢੀ ਜਾਂਦਾ ਹਲਵਾਈ ਵਧੀਆ। ਅਤੇ ਹੁਣ ਆਪਾਂ ਆਹ ਤੁਹਾਨੂੰ ਦਿਖਾਉਣੇ ਆ ਲੰਗਰ ਪ੍ਰਸ਼ਾਦਾ ਛਕਾਈ ਜਾਂਦੇ ਆ ਸੇਵਾਦਾਰ। ਆ ਵੇਖੋ ਸਾਹਮਣੇ ਕਿੰਨੇ ਸੇਵਾਦਾਰ ਲੱਗੇ ਹੋਏ ਆ, ਕੋਈ ਪਾਣੀ ਫੜਾਈ ਜਾਂਦਾ, ਕੋਈ ਦਾਲ ਪਾਈ ਜਾਂਦਾ, ਕੋਈ ਪਨੀਰ ਮਟਰ ਪਨੀਰ ਦੀ ਸਬਜ਼ੀ ਆ ਉਹ ਵਰਤਾਈ ਜਾਂਦਾ, ਕੋਈ ਜਲੇਬੀਆਂ ਵਰਤਾਈ ਜਾਂਦਾ, ਕੋਈ ਪ੍ਰਸ਼ਾਦਾ ਵਰਤਾਈ ਜਾਂਦਾ। ਕਿਆ ਬਾਤ ਹੈ ਯਾਰ, ਕਿੰਨੀ ਸੰਗਤ ਦਾ ਉਤਸ਼ਾਹ ਹੈ। ਵੇਖੋ ਤੁਸੀਂ ਕਿੰਨੀ ਖੁਸ਼ੀ ਖੁਸ਼ੀ ਨਾਲ ਲੰਗਰ ਛਕ ਰਹੇ ਆ।
ਤੇ ਸੰਤ ਬਾਬਾ ਸਰਜੀਤ ਸਿੰਘ ਜੀ ਵੱਲੋਂ ਸਾਰਿਆਂ ਦਾ, ਲੰਗਰ ਛਕਣ ਵਾਲਿਆਂ ਦਾ, ਲੈਂਟਰ ਪਾਉਣ ਵਾਲਿਆਂ ਦਾ ਤੇ ਪ੍ਰਸ਼ਾਦਾ ਪਾਣੀ ਤਿਆਰ ਕਰਨ ਵਾਲਿਆਂ ਦਾ ਤੇ ਭਾਂਡੇ ਧੋਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ ਹੈ। ਤੇ ਆਪਾਂ ਬਹੁਤ ਵਧੀਆ ਦੇਖਿਆ ਪ੍ਰੋਗਰਾਮ। ਤੇ ਆ ਵੇਖੋ ਸਾਹਮਣੇ ਸਾਡੇ ਸਾਰੇ ਹੱਸੀ ਜਾਂਦੇ ਆ ਤੇ ਖੁਸ਼ ਆ ਸਾਰੇ, ਆਏਂ ਨਹੀਂ ਹੈਗਾ ਕਿਸੇ ਨੂੰ। ਤੇ ਇਹ ਆ ਪਿੰਡ ਮਹਿਰੋਂ ਰਾਜਧਾਨੀ ਗੁਰਦੁਆਰਾ ਬੁੰਗਾ ਨਿਹੰਗ ਸਿੰਘ ਗੁਰਦੁਆਰਾ ਸਾਹਿਬ ਰਾਜਧਾਨੀ ਬੁੰਗਾ ਨਿਹੰਗ ਸਿੰਘਾ। ਤੇ ਆਪਾਂ ਇੱਥੇ ਆਏ ਸੀ ਤੇ ਆ ਦੇਖੋ ਤੁਸੀਂ ਹੁਣ ਲੈਂਟਰ ਪਾ ਕੇ ਕਿਵੇਂ ਪ੍ਰਸ਼ਾਦਾ ਪਾਣੀ ਛਕ ਰਹੀਆਂ ਸੰਗਤਾਂ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਆਹ ਜਲੇਬੀਆਂ ਵਾਲਿਆਂ ਨੇ ਵੀ ਨਜ਼ਾਰਾ ਲਿਆ ਤਾ, ਵੇਖੋ ਤੁਸੀਂ ਕਿਰਾ ਮੰਜਾ ਭਰਤਾ ਵੀ ਜਿੰਨੀਆਂ ਮਰਜ਼ੀ ਖਾਓ, ਕੋਈ ਤੋਟ ਨਹੀਂ ਆਉਣ ਦਿੰਦੇ ਪ੍ਰਸ਼ਾਦਾ ਪਾਣੀ ਦੀ ਵੀ। ਤੇ ਆ ਬੋਨੇ ਤੋਂ ਆ ਬੰਦਾ ਸੇਵਾ ਵੇ ਕਿੰਨੀ ਕਰ ਰਿਹਾ ਇਹ ਵੀ, ਜਾਣੀ ਆਸੇ ਪਾਸੇ ਪਿੰਡਾਂ ਤੋਂ ਵੀ ਲੋਕ ਆਏ ਹੋਏ ਆ ਸੇਵਾ ਕਰਨ ਵਾਸਤੇ। ਕਿਆ ਬਾਤ ਹੈ ਯਾਰ, ਅਥਿਆ ਹੈ, ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਦੇਖ ਲਓ। ਆ ਸਾਡੇ ਮੈਂਬਰ ਸਾਹਿਬ ਬੈਠੇ ਸੋਨੀ, ਤੇ ਵਧੀਆ ਜਾਣੀ ਐਵੇਂ ਕਹਿ ਦਈਏ ਸੇਵਾ ਨਿਭਾਈ ਆ ਸਾਰਿਆਂ ਨੇ, ਦਿਲੋਂ ਸੇਵਾ ਨਿਭਾਈ ਆ, ਐਂ ਨਹੀਂ ਵੀ ਉਤਲੇ ਮਨੋਂ, ਦਿਲੋਂ ਸੇਵਾ ਨਿਭਾਈ ਹੈ। ਜੇ ਦਿਲੋਂ ਸੇਵਾ ਕਰਾਂਗੇ ਨਾ ਤੇ ਫੇਰ ਹੀ ਇਹ ਸੰਗਤ ਦੇ ਵਿੱਚ ਬੈਠਿਆ ਜਾਂਦਾ। ਤੇ ਸੰਗਤ ਵੀ ਬਸ ਭਾਗਾਂ ਦਾ ਰੂਪ ਹੀ ਹੈ। ਤੇ ਬਹੁਤ ਵਧੀਆ ਜਿਹੜੀ ਇਹਨਾਂ ਨੇ ਆਪਣਾ ਜਿਹੜੇ ਸੰਤ ਬਾਬਾ ਸਰਜੀਤ ਸਿੰਘ ਜੀ ਆ ਮੁੱਖ ਸੇਵਾਦਾਰ, ਉਹਨਾਂ ਨੇ ਵੀ ਬਹੁਤ ਬਹੁਤ ਧੰਨਵਾਦ ਕੀਤਾ ਇਹਨਾਂ ਦਾ। ਤੇ ਆ ਹੁਣ ਸਾਰੇ ਪ੍ਰਸ਼ਾਦਾ ਛਕ ਰਹੇ ਆ, ਕਿਉਂਕਿ ਡੇਢ ਪੌਣੇ ਦੋ ਦਾ ਟਾਈਮ ਆ ਤੇ ਤਾਂ ਪ੍ਰਸ਼ਾਦਾ ਛਕਣ ਲੱਗੇ ਆ, ਭੁੱਖ ਲੱਗੀ ਆ। ਹੁਣ ਸਾਰਿਆਂ ਨੇ ਸੇਵਾ ਕੀਤੀ ਆ, ਕਿਸੇ ਨੇ ਕਰਾ ਚੱਕਿਆ, ਕਿਸੇ ਨੇ ਬਜਰੀ ਚੱਕੀ, ਕਿਸੇ ਨੇ ਰੇਤਾ ਚੱਕਿਆ, ਕਿਸੇ ਨੇ ਪਾਣੀ ਦਾ ਕੀਤਾ ਪ੍ਰਬੰਧ, ਕਿਉਂਕਿ ਸਾਰਿਆਂ ਨੇ ਅੱਡੋ ਅੱਡੀ ਸੇਵਾ ਸੰਭਾਲੀ ਸੀ। ਜਿਵੇਂ ਸੇਵਾ ਸੰਭਾਲੀ ਆ, ਕਿਸੇ ਨੇ ਬਿਜਲੀ ਦੀ ਸੇਵਾ ਸੰਭਾਲੀ ਆ, ਕਿਸੇ ਨੇ ਪੈਪ ਪਾਉਣ ਦੀ, ਜਾਣੀ ਜਿਵੇਂ ਵੀ ਸੇਵਾ ਸੰਭਾਲੀ ਆ ਉਵੇਂ ਇਹ ਸੇਵਾ ਕਰ ਰਹੇ ਸੀਗੇ। ਤੇ ਸਾਰੇ ਹੁਣ ਥੱਕੇ ਆ। ਆ ਸਾਹਮਣੇ ਆਪਣੇ ਸਰਪੰਚ ਕਮਲਪ੍ਰੀਤ ਵੀ ਬੈਠੇ ਆ, ਮੈਂਬਰ ਵੀ ਬੈਠੇ ਆ, ਗੁਰਜੰਟ ਸਿੰਘ। ਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ ਤੇ ਐਂ ਹੀ ਚਾਹੀਦਾ, ਸਾਰੇ ਸਰਪੰਚ ਮੈਂਬਰ ਇੱਕ ਥਾਂ ਇਕੱਠੇ ਹੋ ਜਾਣ ਤੇ ਬਹੁਤ ਖੁਸ਼ੀ ਦੀ ਗੱਲ ਹੈ।
ਮੈਂ ਬਹੁਤ ਖੁਸ਼ ਹਾਂ ਜੇ ਸਾਰੇ ਮੈਂਬਰ ਸਰਪੰਚ ਇੱਕ ਥਾਂ ਇਕੱਠੇ ਹੋ ਜਾਣ ਤਾਂ। ਅਤੇ ਆਪਾਂ ਆਹ ਸੇਵਾ ਵੇਖਦੇ ਹਾਂ, ਬਹੁਤ ਉਤਸ਼ਾਹ ਨਾਲ ਸੇਵਾ ਕਰਦੇ ਆ। ਅਤੇ ਆਪਣੇ ਆ ਸਰਜੀਤ ਸਿੰਘ ਜੀ, ਸੰਤ ਬਾਬਾ ਸਰਜੀਤ ਸਿੰਘ ਜੀ ਬੈਠੇ ਆਪਣਾ ਖੜ੍ਹੇ ਆ, ਇਹ ਵੀ ਆ ਲੰਗਰ ਹਾਲ ਦੇ ਵਿੱਚ ਖੜ੍ਹੇ ਆ ਅਤੇ ਇਹ ਵੀ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਆ। ਪ੍ਰਸ਼ਾਦਾ ਤਿਆਰ ਕਰਨ ਵਾਲੀਆਂ ਬੀਬੀਆਂ ਦਾ ਵੀ ਧੰਨਵਾਦ ਕਰਦੇ ਆ। ਭਾਂਡੇ ਧੋਣ ਵਾਲੀਆਂ ਸੰਗਤਾਂ ਜਿਹੜੀ ਜੂਠੇ ਬਰਤਨ ਸਾਫ਼ ਕਰਦੇ ਆ, ਉਹਨਾਂ ਦਾ ਵੀ ਧੰਨਵਾਦ ਕੀਤਾ ਇਹਨਾਂ ਨੇ। ਅਤੇ ਬਹੁਤ ਵਧੀਆ ਜਾਣੀ ਉਤਸ਼ਾਹ ਨਾਲ ਲੋਕਾਂ ਨੇ ਵੀ ਸੇਵਾ ਕੀਤੀ ਹੈ ਅਤੇ ਆਪਣਾ ਬਾਬਾ ਜੀ ਨੇ ਵੀ ਧੰਨਵਾਦ ਕੀਤਾ ਇਹਨਾਂ ਦਾ, ਜੀ ਆਇਆਂ ਕਿਹਾ ਅਤੇ ਵਾਹਿਗੁਰੂ ਕਿਰਪਾ ਕਰੇ। ਬਹੁਤ ਖੁਸ਼ੀ ਦੀ ਗੱਲ ਹੈ, ਅੱਜ ਲੈਂਟਰ ਪਿਆ, ਪਰਮਾਤਮਾ ਇਸੇ ਤਰ੍ਹਾਂ ਹੀ ਦਿਨ ਲਈ ਰੱਖੇ ਅਤੇ ਅਸੀਂ ਵੀ ਖੁਸ਼ ਹੋਈਏ ਅਤੇ ਪਿੰਡ ਵੀ ਖੁਸ਼ ਹੋਵੇ ਅਤੇ ਸਾਰੇ ਆਪਾਂ ਉਤਸ਼ਾਹ ਨਾਲ ਸੇਵਾ ਕਰਦੇ ਹਾਂ। ਅਤੇ ਆਹ ਵੇਖੋ ਸਾਹਮਣੇ ਸਾਰੇ ਆ ਪ੍ਰਸ਼ਾਦਾ ਪਾਣੀ ਛਕ ਰਹੇ ਆ, ਬੜੀ ਖੁਸ਼ੀ ਹੈ। ਵੇਖੋ ਸਾਰੇ ਸਾਰੇ ਕਿਸੇ ਦੇ ਮਨ ਦੇ ਉੱਤੇ ਕੋਈ ਉਹੋ ਜਿਹਾ ਨਹੀਂ ਹੈਗਾ, ਸਾਰਿਆਂ 'ਤੇ ਮੁਸਕਾਹਟ ਹੀ ਆਈ ਵੀ ਹੈ। ਅਤੇ ਵੇਖੋ ਤੁਸੀਂ ਕਿੰਨਾ ਖੁਸ਼ ਆ ਸਾਰੇ। ਆ ਆਪਣੇ ਸੰਤ ਬਾਬਾ ਸਰਜੀਤ ਸਿੰਘ ਜੀ ਆ ਬੈਠੇ ਆ ਹੁਣ ਬੋਨਾ ਸਿੰਘ ਦੇ ਨਾਲ, ਅਤੇ ਬੜਾ ਪਿਆਰ ਹੈ ਇਹਨਾਂ ਦਾ ਆਪਸ ਮੇਂ। ਅਤੇ ਇਸ ਕਰਕੇ ਛਿੰਦਰ ਖੜ੍ਹਾ ਸਾਡਾ ਗੁਆਂਢੀ, ਅਤੇ ਕਿਆ ਬਾਤ ਹੈ ਯਾਰ, ਸੇਵਾ ਕੀਤੀ ਆ ਬਹੁਤ ਆਪਣਾ ਬੰਦਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।